ਸ਼੍ਰੀ ਨਗਰ ਦੀ ਸੰਗਤ ਤੇ ਦਰਸ਼ਨ ਹੋਏ ਨੇ ਜਿਸ ਤਰ੍ਹਾਂ ਦੱਸਿਆ ਗਿਆ ਸਟੇਜ ਤੋਂ ਕਿ ਇਹੋ ਜਿਹੇ ਵੇਲੇ ਇੱਥੇ ਐਸ ਇੰਨੇ ਵੱਡਾ ਅਦੁੱਤੀ ਕੀਰਤਨ ਸਮਾਗਮ ਹੋਣਾ ਲਗਭਗ ਅਸੰਭਵ ਹੈ ਕਿਉਂਕਿ ਪਤਾ ਹੈ ਕਿ ਇਸ ਇੱਥੇ ਕਿਸ ਤਰ੍ਹਾਂ ਦਾ ਮਾਹੌਲ ਹੈ ਆਇਆ ਨਹੀਂ ਜਾਂਦਾ ਬਾਹਰ ਪਰ ਗੁਰੂ ਸਾਹਿਬ ਦੀ ਕਿਰਪਾ ਇਦਾਂ ਦੀ ਹੈ ਕਿ ਸਾਰੇ ਆਪਣੇ ਆਪ ਮਹਾਰੇ ਸੰਗਤ ਜਿਹੜੀ ਹੈ ਉਹ ਪਹੁੰਚੀ ਹੈ ਮੈਂ ਆਪਣੇ ਆਪ ਨੂੰ ਬਹੁਤ ਕਿਸਮਤ ਵਾਲਾ ਸਮਝਦਾ ਭਾਗਾਂ ਵਾਲਾ ਸਮਝਦਾ ਕਿ ਜਿਸ ਵੇਲੇ ਪੰਜਾਬ ਰਾਜ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਤੇ ਉਸ ਸੇਵਾ ਦੇ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਸ਼ਹੀਦੀ ਪੁਰਬ ਜਿਹੜਾ ਮਨਾਉਣਾ ਉਹ ਸਾਡੇ ਹਿੱਸੇ ਆ। ਬੜਾ ਕੁਝ ਪੜਿਆ ਗੁਰੂ ਸਾਹਿਬ ਬਾਰੇ। ਬੜੀਆਂ ਹਿਸਟਰੀ ਦੀਆਂ ਕਿਤਾਬਾਂ 'ਚ ਪੜਿਆ ਕਿਵੇਂ ਤਿਆਗ ਮੱਲ ਤੋਂ ਤੇਗ ਬਹਾਦਰ ਬਣੇ। ਕਿਵੇਂ ਬਾਬਾ ਬੁਕਾਲਾ 'ਚ ਗੁਰੂ ਲਾਦੋਰੇ। ਕਿਵੇਂ ਫਿਰ ਲਖੀਸ਼ਾ ਬੰਜਾਰਾ ਨੇ ਜਿੱਥੇ ਗੁਰਦੁਆਰਾ ਰਾਕਾਬਗਨ ਸਾਹਿਬ ਹੈ ਹੁਣ ਆਪਣੇ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ। ਕਿਵੇਂ ਭਾਈ ਜੈਤਾ ਜੀ ਜਿਹੜੇ ਬਾਅਦ ਵਿੱਚ ਭਾਈ ਜੀਵਨ ਸਿੰਘ ਜੀ ਦੇ ਨਾਂ ਤੇ ਜਾਣੇਗੇ ਉਹ ਕਿੰਨਾਂ ਕਠਿਨਾਈਆਂ ਮੀਹਾਂ ਹਨੇਰੀਆਂ ਵਿੱਚ ਦੀ ਹੁੰਦੇ ਹੋਏ ਸੀਸ ਨੂੰ ਲੈ ਕੇ ਆਏ ਫਿਰ ਰੰਗਰੇਟੇ ਗੁਰੂ ਕੇ ਬੇਟੇ ਦਾ ਉਹਨਾਂ ਨੂੰ ਕਿਤਾਬ ਮਿਲਿਆ ਤੇ ਇਹ ਕੁਰਬਾਨੀਆਂ ਛੋਟੀਆਂ ਨਹੀਂ ਇਹ ਕੁਰਬਾਨੀਆਂ ਸਾਡੀ ਅਗਲੀ ਪੀੜੀ ਤੱਕ ਜਾਣੀਆਂ ਚਾਹੀਦੀਆਂ ਅਗਲੀ ਪੀੜੀ ਦਾ ਸ਼ਾਇਦ ਦੇਖਣ ਦਾ ਜਾਂ ਸਮਝਣ ਦਾ ਮਾਧਿਅਮ ਚੇਂਜ ਹੋ ਗਿਆ ਹੋਵੇ ਉਹ ਲਾਈਟ ਹੈਂਡ ਸਾਊਂਡ ਰਾਹੀਂ ਸ਼ਾਇਦ ਜ਼ਿਆਦਾ ਸੁਣ ਸਕਦੇ ਹੋਣ ਜਾਂ ਸਮਝ ਸਕਦੇ ਹੋ ਉਹਨਾਂ ਦੇ YouTube ਜਾਂ ਉਹਨਾਂ ਨੂੰ ਕਿਸੇ ਹੋਰ ਮਾਧਿਅਮ ਰਾਹੀਂ ਸ਼ਾਇਦ ਜ਼ਿਆਦਾ ਸਮਝ ਆਉਂਦੀ ਹੋਵੇ ਮर्यादा ਕਾਇਮ ਰੱਖਦੇ ਹੋਏ ਇਹ ਇਹ ਜ਼ਰੂਰ ਅਗਲੀ ਪੀੜ੍ਹੀ ਤੱਕ ਚੀਜ਼ਾਂ ਜਾਣੀਆਂ ਚਾਹੀਦੀਆਂ ਕਿ ਦਾਦਾ ਵੀ ਸ਼ਹੀਦ ਕਰਾਇਆ ਤੇ ਦਾਦਾ ਬਣ ਕੇ ਪੋਤੇ ਵੀ ਸ਼ਹੀਦ ਕਰਾਇਆ ਇਹ ਇਹ ਕੋਈ ਦੁਨੀਆ 'ਚ ਮਿਸਾਲ ਨਹੀਂ ਮਿਲਦੀ ਇਸ ਤਰ੍ਹਾਂ ਦੀ ਕਿ ਇੰਨਾ ਸ਼ਹੀਦਾਂ ਦੇ ਸਰਤਾਜ ਜਿਨ੍ਹਾਂ ਨੂੰ ਕਿਹਾ ਗਿਆ ਤੇ ਬੰਦੇ ਤੇ ਕਿਰਪਾ ਰਾਮ ਜੀ ਇੱਥੋਂ ਚੱਲੇ ਉਹਨਾਂ ਦੀ ਅਗਵਾਈ ਚ ਜੱਥਾ ਚੱਲਿਆ ਜਾ ਕੇ ਉੱਥੇ ਰਜੋਈ ਕੀਤੀ ਗੁਰੂ ਸਾਹਿਬ ਜਿਸ ਤਰ੍ਹਾਂ ਬਾਬਾ ਸੇਵਾ ਸਿੰਘ ਜੀ ਨੇ ਬੜਾ ਵਿਸਥਾਰ ਚ ਦੱਸਿਆ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰਵਾਲੇ ਜਿਨ੍ਹਾਂ ਨੂੰ ਸੁਣ ਸੁਣ ਕੇ ਅਸੀਂ ਵੱਡੇ ਹੋਏ ਆਂ ਭਾਈ ਬਲਵਿੰਦਰ ਸਿੰਘ ਜੀ ਰੰਗੀਲਾ ਸਾਹਿਬ ਜਿਨ੍ਹਾਂ ਨੂੰ ਜਿਨ੍ਹਾਂ ਦੀਆਂ ਕਥਾਵਾਂ ਸੁਣ ਸੁਣ ਕੇ ਅਸੀਂ ਗੁਰੂ ਰਗਦਾਸ ਜੀ ਦੀਆਂ ਭਗਤ ਕਬੀਰ ਜੀ ਦੀਆਂ ਤੇ ਜਿਹੜੀ ਬੱਸ 'ਚ ਮੈਂ ਪਲੱਸ 1 'ਚ ਪੜਨ ਜਾਂਦਾ ਹੁੰਦਾ ਸੀ ਪਿੰਡੋਂ ਉਸ ਬੱਸ 'ਚ ਇਹਨਾਂ ਦਾ ਉਹ ਕੀਰਤਨ ਲੱਗਿਆ ਹੁੰਦਾ ਸੀ ਜਦੋਂ ਮੈਂ ਸੁਣਦਾ ਹੁੰਦਾ ਸੀਗਾ ਉਹਦੇ 'ਚ ਇੱਕ ਮੇਰੇ ਅੱਜ ਵੀ ਚੇਤੇ ਆ ਛੋਟਾ ਜਿਹਾ ਹੁੰਦਾ ਸੀ ਮੈਂ ਦੋ ਮੰਜੇ ਜੋੜ ਕੇ ਕੋਈ ਸਪੀਕਰ ਲੱਗਦਾ ਸੀ ਉਸ ਧਾਰਮਿਕ ਗਾਣਾ ਲੱਗਦਾ ਸੀ ਜਦੋਂ ਕੋਈ ਵਿਆਹ ਸ਼ਾਦੀ ਇਹ ਕੋਈ ਖੰਡਪਟ ਸਾਹਿਬ ਤਪੂ ਉਹ ਜੇ ਸੀ ਕਿ ਭਾਈ ਮਤੀ ਦਾਸ ਜੀ ਕਹਿੰਦੇ ਨੇ ਭਾਈ ਮਤੀ ਦਾਸ ਜੀ ਕਹਿੰਦੇ ਨੇ ਭਾਵੇਂ ਅੱਜ ਹੋਵੇ ਭਾਵੇਂ ਕੱਲ ਹੋਵੇ ਜਦੋਂ ਸੀਸ ਤੇ ਆਰਾ ਚੱਲਣਾ ਏ ਮੇਰਾ ਮੁੱਖ ਗੁਰਾਂ ਦੇ ਵੱਲ ਹੋਵੇ ਅੱਜ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਭਾਈ ਸਤੀ ਦਾਸ ਜੀ ਨੂੰ ਸ਼ਰਧਾਂਜਲੀ ਦੇ ਰਹੇ ਆ ਹਰ ਗੁਰੂ ਸਾਹਿਬ ਬਾਰੇ ਮੈਂ ਦੱਸਾਂ ਮੈਨੂੰ ਲੱਗਦਾ ਹੈ ਇੰਨਾ ਡੀਏਡੀਏ ਸ਼ਖਸੀਅਤਾਂ ਦੇ ਸਾਹਮਣੇ ਮੈਂ ਤਾਂ ਬਹੁਤ ਨਿਗੋਣਾ ਜਾ ਪਰ ਜਿੰਨਾ ਕਿ ਮੈਂ ਪੜਿਆ ਜਿੰਨਾ ਕਿ ਪਹਿਲਾਂ ਤਾਂ ਕੱਲਾ ਇੱਕ ਲੇਖ ਹੀ ਹੁੰਦਾ ਸੀ ਬਸ ਪਾਠਕ੍ਰਮ 'ਚ ਕਿ ਗੁਰੂ ਤੇਗ ਬਹਾਦਰ ਦਾ ਲੇਖ ਯਾਦ ਕਰ ਲਓ ਗੁਰੂ ਨਾਨਕ ਦੇਵ ਜੀ ਯਾਦ ਕਰ ਲਓ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਕਰ ਲਓ ਇੱਕ ਆ ਜਾਊਗਾ ਇਹਨਾਂ 'ਚ ਸਿਰਫ 10 ਨੰਬਰ ਹੁੰਦੇ ਸੀ ਬਸ ਸਾਨੂੰ ਸਿਲੇਬਸ 'ਚ ਸਿਰਫ ਇੱਥੇ ਤੱਕ ਹੀ ਸੀਮਤ ਰੱਖਿਆ ਸੀ ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਪੂਰਾ ਪਾਠ ਕਰਮ ਗੁਰੂ ਸਾਹਿਬ ਦਾ ਅਸੀਂ ਸਕੂਲਾਂ ਦੇ ਵਿੱਚ ਲਾ ਰਹੇ ਹਾਂ ਪੂਰਾ ਪਾਠ ਕਰਮ ਕਿ ਕਿਸ ਕਿਸ ਵੇਲੇ ਪੰਜ ਭਾਈਆਂ ਚੋਂ ਸਭ ਤੋਂ ਛੋਟੇ ਸ਼ਾਇਦ ਬਾਕੀ ਚਾਰ ਨੂੰ ਭਾਈ ਗੁਰਦਿੱਤਾ ਜੀ ਨੂੰ ਕੋਈ ਜਾਣਦਾ ਨਾ ਬਾਬਾ ਜੀ ਨੇ ਅੱਜ ਉਹਨਾਂ ਦੇ ਵਿਆਹ ਦਾ ਜ਼ਿਕਰ ਕੀਤਾ ਇਹ ਗੱਲਾਂ ਕੋਈ ਜਾਣਦਾ ਹੀ ਨਹੀਂ ਕਿਸੇ ਨੇ ਦੱਸੀ ਨਹੀਂ ਸਾਨੂੰ ਕਿ ਕਿਵੇਂ ਸਰਵੱਲਾ ਬਣ ਕੇ ਗਏ ਸੀ ਤੇ ਸਾਰਾ ਕੁਝ ਹੀ ਦਿਆਈ ਸੀਗੇ ਕਿਸੇ ਗਰੀਬ ਲੋੜਵੰਦ ਨੂੰ ਸੋ ਇਹ ਚੀਜ਼ਾਂ ਸਾਡੀਆਂ ਅੱਗੇ ਜਾਣੀਆਂ ਚਾਹੀਦੀਆਂ ਅਗਲੀ ਪੀੜੀ ਤੱਕ ਇਹ ਤਾਈਓ ਜਾਣ ਗਿਆ ਜੇ ਆਪਾਂ ਜਿਨ੍ਹਾਂ ਦੇ ਹੱਥਾਂ 'ਚ ਕਲਮਾਂ ਨੇ ਜਿਨ੍ਹਾਂ ਦੇ ਗੁਰੂ ਨੇ ਜਿਨ੍ਹਾਂ ਨੂੰ ਕੰਠ ਦਿੱਤਾ ਹੈ ਜੇ ਉਹ ਦੱਸਣਗੇ ਜੇ ਉਹ ਫੈਸਲੇ ਕਰਨਗੇ ਸੋ ਗੁਰੂ ਸਾਹਿਬ ਕੋਈ ਸ਼ਕਤੀ ਕੌਤਕ ਨਹੀਂ ਦਿਖਾ ਰਹੇ ਸੀ ਉਸ ਵੇਲੇ ਜਿਸ ਵੇਲੇ ਮੱਖਣਸ਼ਾ ਲਬਾਣਾ ਨੂੰ ਕਹਿੰਦੇ ਸੀ ਕਿ ਸੁਖੀਆਂ 500 ਸੀ ਤੇ ਦਿਨਾ ਪੰਜ ਤੇ ਮੱਖਣ ਸ਼ਾ ਲਵਾਣਾ ਵੀ ਸ਼ਾਇਦ ਇਹੀ ਚੈੱਕ ਕਰਦਾ ਸੀ ਕਿ ਜੇ ਅਸਲੀ ਹੋਇਆ ਤਾਂ 500 ਮੰਗੂਗਾ ਤਾਂ ਜਦੋਂ ਇਹ ਕਿਹਾ ਤਾਂ ਉਹਨੇ ਕਿਹਾ ਗੁਰੂ ਲਾਦੋਰੇ ਗੁਜਰਾਤ ਦੇ ਪੋਰਟ ਤੇ ਜਹਾਜ਼ ਫਸ ਗਿਆ ਸੀ ਰੇਤੇ ਚ ਉਹ ਕੱਢਿਆ ਸੀ ਉੱਥੇ ਉੱਥੇ ਸੁਖ ਸੁਖੀ ਸੀ ਉਹ ਕੱਢਿਆ ਸੀ ਮਾਤਾ ਭਾਗਪਰੀ ਦੀ ਕਹਾਣੀ ਤੁਸੀਂ ਸਰ ਰੋਜ ਕਿਵੇਂ ਉਹਨੇ ਇੱਕ ਇੱਕ ਇੰਨੀ ਸ਼ਰਧਾਂ ਨਾਲ ਯਾਦ ਕੀਤਾ ਕਿ ਗੁਰੂ ਸਾਹਿਬ ਆ ਕੇ ਇੱਥੇ ਬਹਿ ਗਏ ਸੋ ਕਿੰਨੀਆਂ ਕੁਰਬਾਨੀਆਂ ਦੀ ਗੱਲ ਕਰੀਏ ਉਹ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੇ ਸਰਵੰਸ ਵਾਰਿਆ ਮਾਤਾ ਗੁਜਰੀ ਜੀ ਮਤਲਬ ਸ਼ਾਇਦ ਹੀ ਇੰਨੇ ਸ਼ਹੀਦ ਕਿਸੇ ਪਰਿਵਾਰ 'ਚ ਹੋਏ ਹੋਣਗੇ ਸੋ ਅਸੀਂ ਜੋ ਪ੍ਰੋਗਰਾਮ ਕਰ ਰਹੇ ਹਾਂ ਜੋ ਸੇਵਾ ਲੱਗੀ ਹੈ ਅਸੀਂ ਪਿੱਛੇ ਰਹਿ ਕੇ ਕਰ ਰਹੇ ਹਾਂ ਅੱਗੇ ਅਸੀਂ ਮਹਾਪੁਰਸ਼ ਲਾਏ ਹੋਏ ਨੇ ਤਾਂ ਕਿ ਰਹਿਤ ਮਰਿਆਦਾ ਦੇ ਵਿੱਚ ਕੋਈ ਕਮੀ ਨਾ ਰਵੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅਸੀਂ ਅਸੀਂ ਤਾਂ ਇੱਕ ਸੋਰਸ ਆ ਸਪੋਰਟ ਦਾ ਕਿਸੇ ਨੂੰ ਦੱਸ ਦਿਓ ਜੀ ਕਿੱਥੋਂ ਦੀ ਸੜਕਾਂ ਜਾਣਾ ਲੰਘਣਾ ਕਿੱਥੋਂ ਦੀ ਪਾਲਕੀਆਂ ਚਾਹੀਦੀਆਂ ਨੇ ਕਿੱਥੇ ਕਿੰਨਾ ਕੁ ਪ੍ਰਬੰਧ ਕਰਨਾ ਹੈ ਖਾਣ ਪੀਣ ਦਾ ਰਹਿਣ ਦਾ ਲੰਗਰ ਤਾਂ ਖਰ ਆਪਣਾ ਤਾਂ ਗੁਰੂ ਸਾਹਿਬ ਦਾ 20 ਰੁਪਏਾਂ ਦਾ ਇੱਕ ਵਾਰੀ ਭੁੱਖੇ ਸਾਧੂਆਂ ਨੂੰ ਖਵਾਇਆ ਹੋਇਆ ਲੰਗਰ ਅੱਜ ਤੱਕ ਵਿਆਜ ਹੀ ਨਹੀਂ ਉਹਦਾ ਮੁਕਰਿਆ ਭਾਵੇਂ ਤੁਰਕੀ ਚ ਭੁਚਾਲ ਆਇਆ ਹੋਵੇ ਭਾਵੇਂ ਸ਼੍ਰੀ ਲੰਕਾ ਚ ਕੋਈ ਸੁਨਾਮੀ ਆ ਜਾਏ ਉਥੇ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ ਪਹਿਲਾਂ ਸਾਡਾ ਲੰਗਰ ਲੱਗ ਜਾਂਦਾ ਇਹ ਸਾਨੂੰ ਗੁਰੂ ਸਾਹਿਬ ਦਾ ਵਰਦਾਨ ਹੈ ਸੋ ਜਿੰਨੇ ਵੀ ਅਸੀਂ ਗੁਰੂ ਸਾਹਿਬ ਦੇ ਬਾਰੇ ਜੀਵਨੀ ਬਾਰੇ ਜਿਨ੍ਹਾਂ ਨੇ ਲਿਖਿਆ ਵੱਡੇ ਵੱਡੇ ਪ੍ਰੋਫੈਸਰ ਸੰਤ ਮਹਾਤਮਾ ਸੀ ਉਹਨਾਂ ਨਾਲ ਵਿਚਾਰ ਵਿਚਾਰ ਬਮਰਸ਼ ਕੀਤਾ ਕਿ ਕਿੰਨੇ ਥਾਂ ਕਿ ਕਿੱਥੋਂ ਕਿੱਥੋਂ ਦੀ ਗੁਰੂ ਸਾਹਿਬ ਲੰਗੇ ਸਾਨੂੰ 142 ਇਹੋ ਜੇ ਪਿੰਡ ਤੇ ਸ਼ਹਿਰ ਕਸਬੇ ਪਤਾ ਲੱਗੇ 109 ਪਿੰਡ ਨੇ 34 ਕਸਬੇ ਭਾਵੇਂ ਉਹ ਤਰਨਤਨ ਸਾਹਿਬ ਤੋਂ ਸ਼ੁਰੂ ਹੋਇਆ ਤਲਵੰਡੀ ਸਾਬੂ ਤੋਂ ਸ਼ੁਰੂ ਹੋ ਕੇ ਬਰਨਾਲੇ ਚ ਫਰਵਾਹੀ ਸੇਖਾ ਮੂੜਵਾਲ ਇਧਰ ਹੁੰਦੇ ਹੋਏ ਸਮਾਣੇ ਵਿੱਚ ਦੀ ਫਿਰ ਉਹ ਅਸੀਂ 109 ਦੇ 9 ਪਿੰਡਾਂ ਦੀਆਂ ਪੰਚਾਇਤਾਂ ਨੂੰ ਆਲਰੇਡੀ ਕਈ ਮਹੀਨੇ ਪਹਿਲਾਂ 50-50 ਲੱਖ ਰੁਪਇਆ ਇਸ ਗੱਲ ਦਾ ਸ਼ੁਕਰਾਨੇ ਵਜੋਂ ਦੇਤਾ ਕਿ ਤੁਸੀਂ ਧੰਨ ਹੋ ਕਿ ਤੁਹਾਡੇ ਪਿੰਡ ਗੁਰੂ ਸਾਹਿਬ ਦੇ ਚਰਨ ਪਏ ਹੋਏ ਨੇ ਤੁਸੀਂ ਇਹ 50 ਲੱਖ ਰੁਪਇਆ ਪਿੰਡ ਦੀ ਡਿਵੈਲਪਮੈਂਟ ਵਾਸਤੇ ਖਰਚ ਲਓ ਗੁਰੂ ਸਾਹਿਬ ਦੇ ਨਾਮ ਤੇ ਖਰਚ ਲਓ ਬੋਲੇ ਸੋ ਨਿਹਾਲ ਤੇ ਫਿਰ ਉਹਨਾਂ ਪਿੰਡਾਂ ਦੇ ਵਿੱਚ ਕੀਰਤਨ ਚੱਲ ਰਹੇ ਨੇ ਸਾਰੇ ਪਿੰਡਾਂ 'ਚ ਲਾਈਟ ਐਂਡ ਸਾਊਂਡ ਦੇ ਰਾਹੀਂ ਬਹੁਤ ਕੁਝ ਦਰਸਾਇਆ ਜਾ ਰਿਹਾ ਹੈ ਗੁਰੂ ਸਾਹਿਬ ਦੀ ਜੀਵਨੀ ਬਾਰੇ ਫਰੀਦਕੋਟ ਬਠਿੰਡਾ ਤਕਸਰੀ ਦਮਦਮਾ ਸਾਹਿਬ ਸ੍ਰੀ ਹਰਮੰਦ ਹਰਮਿੰਦਰ ਸਾਹਿਬ ਸ੍ਰੀ ਅਮਰਸਰ ਸਾਹਿਬ ਤੇ ਸ੍ਰੀ ਨਗਰ ਹੁਣ ਕੱਲ ਨੂੰ ਇੱਥੋਂ ਜਥਾ ਜਿਹੜਾ ਪਹਿਲਾ ਕੀਰਤਨ ਜਿਹੜਾ ਜਥਾ ਉਹ ਇੱਥੋਂ ਚੱਲੂਗਾ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ ਸਪੈਸ਼ਲੀ ਦਿੱਲੀ ਤੋਂ ਅੱਜ ਉਹ ਵੀ ਕਹਿੰਦੇ ਮੈਂ ਪਹਿਲੀ ਵਾਰ ਸ੍ਰੀ ਨਗਰ ਆਇਆ ਹਾਂ ਮੈਂ ਕਿਹਾ ਜੀ ਪਹਿਲੀ ਵਾਰ ਸ਼੍ਰੀਨਗਰ ਆਇਆ ਹਾਂ ਕਈ ਬੰਦੇ ਬਹੁਤ ਸਾਰੇ ਬੰਦੇ ਹੋਣਗੇ ਜਿਹੜੇ ਅੱਜ ਪਹਿਲੀ ਵਾਰ ਆਏ ਹੋਣਗੇ ਪਰ ਉਹ ਕੋਈ ਕੰਮਕਾਰ ਆਇਆ ਹੋਊਗਾ ਕੋਈ ਕਿੱਥੋਂ ਮੁੜ ਜੂਗਾ ਕੋਈ ਘੁੰਮ ਕੇ ਮੁੜ ਜੂਗਾ ਪਰ ਕਿੰਨੀ ਕਿਸਮਤ ਚੰਗੀ ਹੈ ਕਿ ਪਹਿਲੀ ਵਾਰ ਹੀ ਆਇਆ ਤੇ ਪਹਿਲੀ ਵਾਰ ਹੀ ਛੇਵੇਂ ਪਾਸ਼ਾ ਦੇ ਪੈਰਾਂ 'ਚ ਬੈਠਿਆ ਪਹਿਲੀ ਵਾਰ ਹੀ